ਮੈਂ ਰਾਜੇਂਦਰ ਕੈਟਵੋਕੇਟ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਬਠਿੰਡਾ ਸਾਰ ਅਮਰਿੰਦਰ ਸਿੰਘ ਰਾਜਵੜੀ ਸਾਡੇ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਮੌਜੂਦਾ ਸਰਕਾਰ ਨੇ ਜੋ ਵੈਟ ਲਗਾਇਆ ਡੀਜ਼ਲ ਪੈਟਰੋਲ ਤੇ ਜਿਹੜਾ ਬਸਾਂ ਦਾ ਸਫ਼ਰ ਹੈ ਉਹਦੇ ਵਿੱਚ 23 ਪੈਸੇ ਵਾਧਾ ਕੀਤਾ ਹੈ ਤੇ ਜਿਹੜੇ 3 ਰੁਪਏ ਯੂਨਿਟ ਆਮ ਲੋਕਾਂ ਨੂੰ ਕਾਂਗਰਸ ਸਰਕਾਰ ਨੇ ਦਿੱਤੇ ਸੀ ਰਾਹ ਦਿੱਤੀ ਸੀ ਉਹ ਫੇਰ ਦੁਬਾਰਾ ਲਾਗੂ ਕੀਤੀ ਹੈ ਆਮ ਲੋਕਾਂ ਦਾ ਗਲਾ ਘੋਟਿਆ ਆਰਥਿਕ ਬੋਝ ਪਾਇਆ ਟਰਾਂਸਪੋਰਟਰ ਮਰਨਗੇ ਜਨਤਾ ਮਰੂਗੀ ਦੁਕਾਨਦਾਰ ਮਰੂਗਾ ਸਾਡੀ ਮੰਗ ਹੈ ਵੀ ਇਹ ਸਾਰੀਆਂ ਚੀਜ਼ਾਂ ਵਾਪਸ ਲੈਣ ਮੌਜੂਦਾ ਸਰਕਾਰ ਲੋਕਾਂ ਨਾਲ ਧੋਖਾ ਕਰਕੇ ਬਣ ਗਈ ਅਸੀਂ ਉਹਨਾਂ ਦੇ ਧੋਖਾ ਚੰਨ ਨਹੀਂ ਦੇਣਾ ਅਸੀਂ ਆਪਦਾ ਮੈਮੋਰੈਂਡਮ ਡੀਸੀ ਸਾਹਿਬ ਨੂੰ ਅੱਜ ਦੇਣ ਆਏ ਆ ਉਹਨਾਂ ਦੇ ਖਿਲਾਫ ਤੇ ਅਸੀਂ ਗਵਰਨਰ ਸਾਹਿਬ ਤੇ ਹੌਨਰੇਬਲ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਇਹਨਾਂ ਰਹੀ ਵਿਅਕਤੀ ਕਰਾਂਗੇ ਵੀ ਮੌਜੂਦਾ ਸਰਕਾਰ ਨੇ ਝੂਠੇ ਲਵਾਭ ਕਰਕੇ ਲੋਕਾਂ ਨਾਲ ਧੋਖਾ ਕੀਤਾ ਇਹਨਾਂ ਦੀ ਜਿਹੜਾ ਰਿਆਤਾਂ ਨੇ ਲੋਕਾਂ ਨੂੰ ਵਾਪਸ ਦਿੱਤੀਆਂ ਇਹ ਤਾਂ ਕਹਿੰਦੇ ਸੀ ਜਾਈ ਜਾ ਤੇ ਨਾ ਕੀ ਹੈ ਜੀ ਉਹਨਾਂ ਕੋਲੇ ਕੁਛ ਨਹੀਂ ਲੋង ਲੈ ਲੈ ਕੇ ਪੰਜਾਬ ਨੂੰ ਗਰਮੀ ਕਰੀ ਜਾਂਦੇ ਐ ਲੋਕਾਂ ਤੇ ਟੈਕਸ ਲਾ ਲਾ ਕੇ ਵਾਅਦੇ ਕਰ ਕਰਕੇ ਲੋਕਾਂ ਦੇ ਦਬਾ ਪਈ ਜਾਂਦੇ ਐ ਅਣਜਾਣ ਬੰਦਿਆਂ ਦੇ ਹੱਥੇ ਚ ਸਰਕਾਰ ਆ ਗਈ ਚਲਾਉਣ ਦਾ ਵੱਲ ਹੈ ਨਹੀਂਗਾ ਤੇ ਸਿਰਫ ਸ਼ਰਾਬ ਘਟਾਲੇ ਫਲਾਣੇ ਘਟਾਲੇ ਐਵੇਂ ਕਦੇ ਸਾਰੇ ਵਿਆਹਾਂ ਕੰਨੀ ਨੂੰ ਤਰਫੇ ਆਹ ਕੰਮ ਤੇ ਹੋਏ ਪਿਆ ਲੋਕਾਂ ਤੱਕ ਦਾ ਸੋਚ ਹੀ ਹੈ ਨਹੀਂ ਉਹਨਾਂ ਨੇ ਕਿਹਾ ਸੀ ਸਫਾ ਚੌੜਾ ਹੋਸਪਟਲ ਪਰ ਉਹ ਲਗਾਤਾ ਲੋਕ ਪ੍ਰਦਰਸ਼ਨ ਉਹਨਾਂ ਨੇ ਮੈਂ ਕਹਿੰਦਾ ਸਾਰਾ ਲੋਕਾਂ ਨੂੰ ਝੂਠ ਬੋਲਿਆ ਲੋਕੋ ਤੋ ਤਪੇਵੇਂ ਸੀ ਹਾਲਾਤਾਂ ਤੋ ਤਪੇਵੇਂ ਸੀ ਲੋਕਾਂ ਨੇ ਉਹਨਾਂ ਦੇ ਝੂਠ ਨੂੰ ਸੱਚ ਮੰਨ ਲਿਆ ਉਹ ਕਹਿੰਦੇ ਪ੍ਰਦਰਸ਼ਨ ਨੂੰ ਕਹਿੰਦਾ ਸੀਐਮ ਦੀ ਕੋਠੀ ਮੇਰੇ ਪੱਕਾ ਪ੍ਰਦਰਸ਼ਨ ਲੱਗਿਆ ਹੋਣਾ ਉਹ ਕਹਿੰਦੇ ਸੀ ਲੋਕਾਂ ਦੇ ਡਾਂਗਾ ਨਹੀਂ ਮਾਰਾਂਗੇ ਜਿਹੜੀਆਂ ਬੀਬੀਆਂ ਪਰ ਵਿਚਾਰੀਆਂ ਧਰਨੇ ਦਿੰਦੀ ਉਹਨਾਂ ਦੇ ਡਾਂਗਾ ਫੇਰਦੇ ਆ ਮੁਲਾਜ਼ਮਾਂ ਦੇ ਠੱਕਾ ਕਰੀ ਜਾਂਦੇ ਆ ਕਿਸੇ ਨੂੰ ਅੰਦਰ ਖਾਲ ਨਹੀਂ ਦਿੰਦੇ ਡੀਸੀਆਂ ਨੂੰ ਮਿਲਣ ਵਾਸਤੇ ਕਹਿੰਦੇ ਪੋਰਟਲ ਤੋਂ ਟਾਈਮ ਲਓ ਇਹ ਜਨਤਾ ਕਦੇ ਪੰਜਾਬ ਨੇ ਦੇਖੀ ਹੀ ਨਹੀਂ ਸੀਗੇ ਉਹਦਾ ਨਸ਼ਾ ਖਤਮ ਕਰਨ ਦੀ ਗੱਲ ਕਰਦੇ ਨਸ਼ਾ ਉਸ ਤੋਂ ਵੱਧ ਵੱਧ ਗਿਆ ਜੇਲਾਂ ਚੋਂ 15 ਮੋਬਾਈਲ ਨੰਬਰ ਸਰੋ ਮਿਲੇ ਆ ਸਭ ਡਰਾਮੇਬਾਜ਼ੀ ਸੀ ਲੋਕ ਦੇਣਾ ਸੀ ਪੰਜਾਬ ਨੂੰ ਆਰਥਿਕ ਤੌਰ ਤੇ ਬਹੁਤ ਪਿੱਛੇ ਸਿੱਟਣ ਦੀ ਸੋਚ ਨਾਲ ਉਹਨਾਂ ਨੇ ਅਜੇ ਕੰਮ ਕਰੀ ਜਾਂਦੇ ਆ ਕੋਈ ਉਹਨਾਂ ਦੀ ਨੀਚੀ ਸੋਚ ਹੈ ਨਹੀਂ ਦਿੱਲੀੋਂ ਹੁਕਮ ਆ ਜਾਂਦਾ ਤੁਸੀਂ ਪੰਜਾਬ ਪੰਜਾਬੀ ਸਭ ਤੋਂ ਵੱਡੀ ਹੈ ਭਾਸ਼ਾ ਵਿਭਾਗ ਸਭ ਤੋਂ ਵੱਡਾ ਪੰਜਾਬੀ ਦਾ ਉਹਦੀ ਜਿਹੜੀ ਹੈੱਡ ਲਾਈ ਉਹਨੂੰ ਪੰਜਾਬੀ ਨਹੀਂ ਆਉਂਦੀ ਐਦੋਂ ਬੰਦ ਕੀ ਹੋਊਗਾ ਜੀ ਇੱਕ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਪੰਜਾਬੀ ਦੇ ਵਿੱਚ ਸ਼ਾਂਤੀ ਆ ਪਰ ਲਾਰੈਂਸ ਬਿਸ਼ਨੋਈ ਇੰਟਰਵਿਊ ਦੇ ਰਿਹਾ ਉਹ ਕੰਮ ਦੇਖੋ ਜਿੱਥੋਂ ਤੱਕ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮਸਲਾ ਹੈ ਇਹਨੂੰ ਪੰਜਾਬ ਸਰਕਾਰ ਦੇ ਦੇ ਖਿਲਾਫ ਰਾਜਾ ਬੜਿੰਗ ਜੀ ਨੇ ਬਹੁਤ ਬਾਝੁਠਾਈ ਪਾਰਲੀਮੈਂਟਸ ਵੀ ਸਾਰੀਆਂ ਗੱਲਾਂ ਉਹਨਾਂ ਨੇ ਦੱਸੀਆਂ ਵੀ ਹੈ ਹੁਣ ਮੈਂ بار بار ਇਸ ਤੇ ਤੁਹਾਨੂੰ ਕੀ ਦੱਸੂੰਗਾ ਪਰ ਇੱਕ ਚੀਜ਼ਾਂ ਗਲਤ ਧੰਨਵਾਦ ਆ ਕਿਥੇ